ਦੋਸਤੋ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਗਿਆ ਤੇ ਪੰਜਾਬ ਸਰਕਾਰ ਵੱਲੋਂ ਇੱਕ ਸ਼ਰਤ ਵੀ ਰੱਖੀ ਗਈ ਆ ਕਿ ਜਿਹੜੇ ਪਿੰਡ ਦੇ ਵਿੱਚ ਸਰਬ-ਸੰਮਤੀ ਨਾਲ ਪੰਚਾਇਤ ਬਣੂਗੀ, ਉਹ ਪਿੰਡ ਨੂੰ 5 ਲੱਖ ਰੁਪਇਆ ਦਿੱਤਾ ਜਾਊਗਾ। ਸੋ ਮੈਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਸੂਝਵਾਨ ਨੌਜਵਾਨ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਉਹਨਾਂ ਨੂੰ ਆਪਾਂ ਪੰਚ ਸਰਪੰਚ ਬਣਾਈਏ ਤੇ ਜਿਹੜਾ 5 ਲੱਖ ਰੁਪਇਆ ਆਪਾਂ ਨੂੰ ਸਰਕਾਰ ਵੱਲੋਂ ਮਿਲਣਾ ਏ, ਉਹ ਆਪਾਂ ਪਿੰਡ ਦੀ ਭਲਾਈ ਤੇ ਲਾ ਸਕਦੇ ਹਾਂ। ਬਾਕੀ ਜਿਹੜਾ ਪੈਸਾ ਆਪਾਂ ਨੇ ਨਸ਼ਿਆਂ ਤੇ ਲਾਉਣਾ ਏ, ਸ਼ਰਾਬ ਵੰਡਣ ਜਾਂ ਵੋਟਾਂ ਤੇ ਲਾਉਣਾ ਏ, ਉਹ ਪੈਸਾ ਵੀ ਆਪਾਂ ਪਿੰਡ ਦੀ ਭਲਾਈ ਤੇ ਲਾ ਸਕਦੇ ਹਾਂ ਤੇ ਆਪਣਾ ਉਹ ਪੈਸਾ ਵੀ ਬਚ ਸਕਦਾ ਏ। ਬਾਕੀ ਜਿਹੜਾ ਵੋਟਾਂ ਕਰਕੇ ਬੈਰ ਵਿਰੋਧ ਹੋਣਾ ਏ, ਈਰਖਾ, ਲੜਾਈ ਝਗੜੇ ਹੋਣੇ ਆ, ਨਫ਼ਰਤ ਫੈਲਣੀ ਆ, ਉਹ ਤੋਂ ਵੀ ਸਾਡਾ ਛੁਟਕਾਰਾ ਹੋਊਗਾ। ਸੋ ਮੈਂ ਅਖੀਰ ਦੇ ਵਿੱਚ ਫੇਰ ਇਹੀ ਕਹਿਣਾ ਚਾਹੁੰਦਾ ਏ ਕਿ ਸਰਬ-ਸੰਮਤੀ ਨਾਲ ਆਪਾਂ ਪੰਚਾਇਤ ਬਣਾਈਏ, ਇਹਦੇ ਵਿੱਚ ਹੀ ਸਾਡੀ ਭਲਾਈ ਆ, ਸਾਡੇ ਪੰਜਾਬ ਦੀ ਭਲਾਈ ਆ, ਸਾਡੇ ਪਰਿਵਾਰ ਦੀ ਭਲਾਈ ਆ। ਬਹੁਤ ਬਹੁਤ।